ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆ ਗਗਨ ਦੀਦੀ ਕੋਲ, ਤੇ ਉਹਨਾਂ ਨੂੰ ਤੁਹਾਨੂੰ ਪਤਾ ਹੈ ਜਿਵੇਂ ਕਿ ਉਹਨਾਂ ਨੇ ਨਵੀਂ ਸ਼ਾਪ ਓਪਨ ਕੀਤੀ ਆ ਹਨਾ, ਤੇ ਉਹਨਾਂ ਨੇ ਦੀਦੀ ਨੇ ਆਪਾਂ ਨੂੰ ਬੁਲਾਇਆ ਸੀਗਾ। ਹਾਂਜੀ, ਤੇ ਆਪਾਂ ਨਾ ਦੀਦੀ ਦੀ ਸ਼ਾਪ ਤੇ ਚੱਲੇ ਆ, ਤੇ ਉਹਨਾਂ ਨੇ ਨਾ ਨਿਊ ਸਟਾਕ ਲੈ ਕੇ ਆਂਦਾ ਗਾ ਗਰਮੀ ਵਾਲਾ ਹਨਾ। ਗਰਮੀ ਵਾਲਾ ਤਾਂ ਉਹਨਾਂ ਕੋਲ ਪਏ ਸੀ, ਉਹਨਾਂ ਨੇ ਸਰਦੀ ਵਾਲਾ ਲੈ ਕੇ ਆਂਦਾ,
ਗਰਮੀਆਂ ਨਹੀਂ, ਸਰਦੀਆਂ ਵਾਲਾ ਲੈ ਕੇ, ਸਰਦੀਆਂ ਵਾਲਾ ਲੈ ਕੇ ਆਉਂਦਾ।
ਸਰਦੀ ਵਾਲਾ ਦੇਖਣ ਚੱਲੇ ਆ, ਤੇ ਉਹਨਾਂ ਕੋਲ ਨਵੇਂ ਨਵੇਂ ਕੱਪੜੇ ਆਏ ਆ, ਤੇ ਹਨਾ ਚਲੋ ਆਪਾਂ ਸ਼ਾਪਿੰਗ ਕਰਨ ਚੱਲੇ ਆ, ਐਵੇਂ ਸਮਝ ਲਓ ਹਨਾ।
ਤੁਸੀਂ ਗਰਮੀਆਂ ਵਾਲਾ
ਤੇ ਮੈਂ ਕਿਹਾ ਚਲੋ ਦੀਦੀ ਦੀ ਸ਼ਾਪ ਤੇ ਲੈ ਆਈਏ, ਨਾਲੇ ਆਪਾਂ ਦੀਦੀ ਨੂੰ ਮਿਲ ਆਈਏ। ਦੀਦੀ ਦੀ ਸੁਬਾਹ ਸੁਬਾਹ ਕਾਲ ਆਈ ਸੀ, ਕਾਫੀ ਦਿਨ ਹੋ ਗਏ ਦੀਦੀ ਕਹਿ ਰਿਹਾ ਕਿ ਸ਼ਾਪ ਤੇ ਲੈ ਕੇ ਜਾਇਓ ਹਨਾ, ਤੇ ਸਾਡਾ ਨਾ ਟਾਈਮ ਨਹੀਂ ਲੱਗਾ ਸੀਗਾ, ਤੇ ਦੀਪ ਜੀ ਬਹੁਤ ਬਿਜ਼ੀ ਬੰਦੇ।
ਤੇ ਜਦੋਂ ਆਪਾਂ ਨਹੀਂ ਨਹੀਂ ਆਪਾਂ ਕੱਲ ਖਣੀ ਪਰਸੋਂ ਜਾਂਦੇ ਸੀ ਉਦੋਂ ਦੀਦੀ ਵਰਗੇ ਸੰਗਰੂਰ ਗਏ ਸੀ।
ਹਾਂਜੀ ਹਾਂਜੀ, ਤੇ ਬਾਕੀ ਨਾ ਫਿਰ ਅੱਜ ਆਪਾਂ ਚੱਲੇ ਆ, ਤੇ ਬਾਕੀ ਦੇਖਦੇ ਆ ਦੀਦੀ ਕੋਲ ਕੀ ਮਾਹੌਲ ਬਣਦਾ ਹਨਾ। ਤੇ ਬਾਕੀ ਆਪਣੇ ਵਲੌਗ ਨਾਲ ਬਣੇ ਰਹੋ।
ਚਲੋ ਚੱਲੀ ਫਿਰ ਆਪਾਂ।
ਤੇ ਹੁਣ ਅਸੀਂ ਚੱਲੇ ਆ,
ਇਹ ਆ ਮੁਲਤਾਨੀਆ ਰੋਡ ਵਾਲਾ ਪੁਲ ਤੇ ਬਣ ਗਿਆ ਨਾ ਅਗਲੇ, ਹੁਣ ਕੱਲਾ ਮੋਟਰਸਾਈਕਲ ਟੱਪ ਲੈਣਾ ਇੱਥੋਂ ਦੀ।
ਚਲੋ ਜੀ।
ਚੱਲ ਗਿਆ।
ਹਾਂ
ਵੀਹ ਤਰੀਕ ਤੱਕ ਕਲੀਅਰ ਹੋਏ ਹੋਊ ਸਾਰਾ।
ਚੱਲ ਮੋਟਰਸਾਈਕਲ ਤਾਂ ਸਾਡਾ ਬਹੁਤ ਦਿਨਾਂ ਬਾਅਦ ਆਇਆ ਆਪਾਂ, ਦੋ ਤਿੰਨ ਸਾਲ ਹੋ ਗਏ।
ਚੱਕੋ, ਦੇਖੋ ਵਿਊ ਚੈੱਕ ਕਰੋ। ਇਹ ਉਤਰਦਾ ਕਿੱਥੇ ਬਈ ਇਹ ਪੁਲ?
ਆਵੇ ਦੇਖੋ ਜਮਾ ਬੱਬੂ ਦੀ ਸ਼ਾਪ ਤੇ ਆ ਗਏ, ਬੱਬੂ ਸ਼ਾਪ ਖੜੇ
ਅੱਛਾ,
Rupinder ਨੂੰ ਵੀ ਉਹ ਅੰਦਰ ਨੂੰ ਕੀਤਾ।
ਉਹ ਤਾਂ ਪਰਲੀ ਸਾਈਡ।
ਇਹ ਪੁਲ ਚੱਲਣ ਨੂੰ ਪਤਾ ਕਿੰਨਾ ਟਾਈਮ ਹੋ ਗਿਆ?
ਕਿੰਨਾ ਟਾਈਮ ਹੋਇਆ?
ਹੋ ਗਿਆ ਵੀਹ ਪੰਦਰਾਂ ਦਿਨ ਹੋ ਗਏ।
ਅੱਛਾ ਆ ਗਿਆ, ਚਲੋ ਚਲੋ ਚਲੋ। ਐਂਡੀ ਮਾੜਾ ਬਣਾਈ। ਅਸੀਂ ਹੁਣੇ ਲਾਇਆ ਸੀ ਬਾਈ ਨੂੰ ਫੋਨ ਬੰਦੇ ਨੇ, ਅਸੀਂ ਸਿੱਧਾ ਟੱਪ ਗਏ ਸੀ ਪਹਿਲਾਂ ਉਧਰ, ਉਹ ਬਾਈ ਕਹਿੰਦੇ ਨਹੀਂ ਠੀਕ ਹੈ ਬਾਈ।
ਬੈਠੋ। ਸਾਹਮਣੇ ਤੇ ਦੱਸੋ ਨੇੜੇ ਇੱਧਰੋਂ ਤਾਂ।
ਪਾਣੀ ਦੇ ਦਿੰਦੇ।
ਹੋਰ ਬਾਹਰ ਬਸ ਬੈਠੇ ਆ ਜਾ ਬਾਈ, ਬਾਹਰ
ਵਧੀਆ
ਬਸ ਕੋਈ
ਆ ਜਾ, ਹੈਲਪ ਕਰਾ ਦੋ।
ਨਾ ਖਲਾਰਾ ਪਵਾ ਰਿਹਾ ਸੀ ਦੀਦੀ ਦਾ।
ਬਰਬਰੀ ਵਾਲਾ ਇਹ ਕੁਝ ਕਲਰ ਚੋਇਸ ਦੱਸੋ ਨਾ ਆਪਣੀ ਕੁੜੀ ਦੀ ਕਿਹੜੇ ਕਲਰ
ਨਾ ਬਾਅਦ ਚੋਂ ਟੱਪ ਜਾਣਗੇ ਤਾਂ ਕਰਕੇ ਮੈਂ ਆਉਂ ਸਿੱਧਾ
ਕੋਈ ਨਾ, ਮੈਂ ਤਾਂ ਨਾਲ ਹੀ ਚੱਲ ਵੜੂੰਗਾ।
ਸਿੱਧਾ ਉੱਧਰ ਹੀ ਜਾਣਾ ਪੈਣਾ ਇੱਧਰ ਹੀ ਜਾਣਾ।
ਇਹ ਫੁੱਲ ਸੂਟ ਆ।
ਚੱਲ ਮਾੜਾ ਜਿਹਾ ਬਾਹਰੋਂ ਦਿਖਾਈਏ ਦੁਕਾਨ। ਹਾਂ ਵੀ ਓਕੇ ਆ, ਠੀਕ ਹੈ।
ਤੁਹਾਡੇ ਕੋਈ ਆਇਆ ਹੀ ਨਹੀਂ ਪਸੰਦ ਸੂਟ ਹੋਏ।
ਇਹਦਾ ਵੀ ਸਾਈਜ਼ ਮਿਲਦਾ ਨਾ ਫਿਰ?
ਮੈਂ ਤਾਂ ਨਹੀਂ, ਇਹਦੇ ਨਾਲ ਦੀ ਟੀ-ਸ਼ਰਟ ਹੀ ਤੂੰ ਲੈ ਲੈ, ਇਕੱਠੇ ਜਣੇ ਪਾ ਕੇ ਵੀਡੀਓ ਬਣਾ ਲਿਆ ਕਰੋ ਦੀਦੀ ਯਾਰ।
ਸਾਰੇ ਸੂਟ
ਹਨਾ?
ਸਹੀ ਗੱਲ ਆ।
ਆ ਇਹਦੇ ਨਾਲ ਦੀ ਮੈਂ ਟੀ-ਸ਼ਰਟ ਹੀ ਇੱਕ ਤੂੰ ਲੈ ਲਾ।
ਹੁਣ ਤੇਰੇ ਮੂਹਰੇ ਇਸ ਤਾਂ ਸਾਰਾ ਕੁਝ ਕਰਤਾ, ਹੁਣ ਤੂੰ ਦੇਖ ਤੇਰੇ ਕੀ ਪਸੰਦ ਆ।
ਬਾਕੀ ਆਪਕੀ ਇੱਛਾ ਹੈ ਮੈਡਮ।
ਉਹ ਗ੍ਰੀਨ ਸੋਹਣਾ ਪਿਆ।
ਕਿਹੜਾ?
ਆ ਪਿਆ ਗ੍ਰੀਨ।
ਆ ਵੀ ਇਹਦੇ ਨਾਲ ਦਾ ਸਾਈਜ਼।
ਹਾਂ, ਇਹ ਕਲਰ ਮਿਲ ਜਾਣਗੇ ਵਾਈਟ ਤੇ ਆਹ ਸੂਟ ਪਵਾ ਦੋ ਸੋਨੂੰ ਨੂੰ।
ਸੇਮ ਸਾਈਜ਼ ਮਿਲ ਜੂਗਾ।
ਸੋਨੂੰ ਘੈਂਟ ਹੈ, ਮੈਨੂੰ ਬਹੁਤ ਪਸੰਦ।
ਸਾਰਾ ਘੈਂਟ ਹੈ ਨਾ?
ਹਾਂ ਓਏ, ਠੀਕ ਆ ਬਈ।
ਕੱਪੜਾ ਕਿੰਨਾ ਘੈਂਟ ਆ।
ਨਿਊ ਚੀਜ਼ ਹੀ ਹੈ, ਪਤਾ ਆ ਜਿਹੜੀ ਬਾਜੂ ਹੈ ਨਾ, ਇਹ ਐਵੇਂ ਆ, ਬਟ ਇਹ ਆਪਾਂ ਆਪਦੇ ਹਿਸਾਬ ਨਾਲ ਵੀ ਪੂਰੀ ਕਰਵਾ ਸਕਦੇ ਹਾਂ।
ਐਸਾ ਗਾਣੇ ਗਾਈਏ।
ਪਾਕਿਸਤਾਨੀ ਸੂਟਾਂ ਨਾਲੇ ਗਾਣਾ ਲੱਗ ਜਾ ਕਰੂਗਾ।
ਪੂਰੀ ਨਹੀਂ, ਆਈ ਸੋਹਣੀ ਲੱਗਦੀ ਮੱਛੀ ਜੀ ਤਾਂ ਆਇਆ ਉਹਦੇ।
ਹਾਂ,
ਨਾਲੇ ਪਾਕਿਸਤਾਨੀ ਸੂਟ ਵਾਲਾ ਗਾਣਾ ਲੱਗ ਜਾ ਕਰੂ।
ਮੈਂ ਮਾਸਕ ਦੇ
ਨਾਲ ਸਾਡੀ ਆਈਡੀ ਮੈਂਸ਼ਨ ਕਰਕੇ ਪਾ ਦੇ।
ਮੈਨੂੰ ਸਾਰੇ ਆਇਆ ਕਰ ਝੋਲੇ ਤੇ ਪੰਪ ਪਾਇਆ ਹੁੰਦਾ।
ਨਹੀਂ, ਪੰਪ ਪੰਪ ਨੂੰ ਇਕੱਠਾ ਕਰ ਦਾਂਗੇ, ਇਹ ਚ ਕੀ ਹੈ।
ਉਹ ਤਾਂ ਹੁਣ ਵੀ ਐਂ ਲੱਗਦਾ।
ਇਹ ਡਿੱਗੂਗਾ ਡਿੱਗੂਗਾ ਡਿੱਗੂਗਾ, ਚੱਕਿਓ ਮੜੇ, ਨੀਚੇ ਰੱਖ ਦੋ ਉਹਨਾਂ ਨੂੰ।
ਵਿਕਰਮ ਬਾਬਾ ਬਣਾਇਆ ਸੀ।
ਕਰ ਮੈਂ ਕਰ
ਮੈਂ ਦੀਦੀ ਤੁਹਾਡੇ ਉਹ ਦੇਖ ਕੇ ਇੱਧਰ ਆ ਦੇਖ ਕੇ ਇੱਧਰ ਆ ਦੇਖ ਕੇ।
ਤੁਸੀਂ ਤਾਂ ਫਿਰ ਸਮਾਈ ਲਾਈ ਜਾਂਦੀ ਵੇਖ ਵੇਖ। ਦੱਸੋ ਜੀ ਫਿਰ ਕਿਹੜਾ ਲਵਾਂ?
ਸਾਡੇ ਗਾਣੇ ਚ ਉਹਦਾ ਹੈ ਤਾਂ।
ਆ ਕੀ ਹੈ?
ਮੰਮੀ ਮੇਰੀ
ਏਦਾਂ ਦਾ ਠੀਕ ਹੈ, ਮੈਂ ਤਾਂ ਕਹਿੰਦਾ ਏਦਾਂ ਦਾ ਏਦਾਂ ਦਾ ਠੀਕ ਆ।
ਦੱਸੋ ਜੀ ਫਿਰ। ਆ ਨਾ।
ਵਧੀਆ ਨਾ ਕਿਤੇ ਹਰਾ ਹਰ ਪ੍ਰੋਗਰਾਮ ਦਿਖਾਊਗਾ।
ਤੁਸੀਂ ਕਿਹੜਾ ਕਹਿੰਦੇ ਆ?
ਮੈਂ ਕੁਛ ਵੀ ਨੀ, ਮੈਂ ਤਾਂ ਹੀ ਵੇਖਦੀ ਸੀ ਕਿਹੜਾ।
ਦੇਖ ਲਓ ਫਿਰ ਜਿਹੜਾ ਤੁਹਾਨੂੰ ਸਹੀ ਲੱਗਦਾ ਨਾ ਵੀ।
ਕਲਰ ਸੋਹਣਾ ਆ ਗਿਆ।
ਹਾਂ, ਮੈਂ ਤਾਂ ਆਸ ਖਾਣ ਤੇ ਲੈ ਲਿਆ, ਸਟਿਚਿੰਗ ਕਰਵਾ ਲਾਂਗੇ। ਤੇ ਸਾਰੇ ਸਟਿਚਿੰਗ ਕੀਤੇ ਹੋਏ ਆ।
ਸੋਨੂੰ ਨੂੰ ਬਾਅਦ ਚ ਲਾਇਆ ਸੀ, ਮੈਂ ਕਹਿੰਦਾ ਇੱਥੇ ਹੀ ਛੱਡ ਕੇ ਸਵੇਰੇ ਬੱਸ ਚੱਲ ਕੇ ਆ ਜਾਊਗੀ।
ਓ ਕਿਉਂ ਇਹ ਬਸ ਦੋ
ਤਿੰਨ ਸਾਲਾਂ ਦਾ ਮਹਿੰਗਾਈ
ਪੰਜ ਦੋ ਦੋਨੋਂ ਟਾਈਮ ਦਿੱਤਾ ਹੋਇਆ ਦਸ ਮਿੰਟਾਂ ਦਾ।
ਆਏ ਵੇ।
ਸਾਰਾ ਸੂਟ ਸੋਹਣਾ।
ਵੇਖੀਏ ਵਿੱਚ ਕਿੰਨਾ ਟਾਈਮ ਹੀ ਸਾਹ ਬੰਦ ਕਰਨਾ ਉਹਦੇ ਵਿੱਚ ਲੈ।
ਦੇਖੋ ਫਿਰ, ਦੇਖ ਲਓ ਫਿਰ।
ਤੁਸੀਂ ਦੱਸੋ ਫਿਰ ਹੁਣ।
ਜੀ ਕੋਟ ਸੈੱਟ ਲੈ ਲਓ ਸਰਦੀ ਵਾਲਾ ਜਿਹੜਾ ਤੁਹਾਡੇ ਕੰਮ ਆ, ਇਹਨੂੰ ਪਸੰਦ ਨਹੀਂ ਆਈ ਜਾਂਦਾ।
ਕੀ ਹੁਣ ਤੂੰ ਲੈਣਾ ਦੱਸ। ਐਂ ਹੁੰਦਾ ਹੁੰਦਾ ਫਿਰ ਬਾਹਲੇ ਕੱਪੜੇ ਤੇ ਤਾਂ ਐਂ ਹੁੰਦਾ।
ਹਾਂ, ਤੇ ਆਏ ਹੁਣ ਸਮਝ ਨਹੀਂ ਆਉਂਦੀ ਕਿਹੜਾ ਲਵਾਂ, ਸਾਰੇ ਸੋਹਣੇ ਆ।
ਸਹੀ ਗੱਲ ਆ। ਆਹ ਤੇ ਵਧੀਆ ਨਾ, ਇੱਕ ਵਾਰੀ ਪਾਈ ਮੈਂ ਕੋਟੀ ਦੇਖ ਉਹਦੀ ਪਸੰਦ ਆਈ ਆ ਦੇ।
ਵੈਸੇ ਵੀ ਮੁੰਡੇ ਪਾਣਾ ਦਸ ਕੁ ਮਿੰਟ ਹੀ ਲਾਉਂਦੇ ਹੁੰਦੇ ਆ।
ਆਹ ਤੇ ਬਸ ਇੱਕ ਮਿੰਟ ਚ ਪਾਈ ਕੋਟੀ ਆ ਗਈ ਨਾ ਪਸੰਦ।
ਨਖਰੇ ਕਰਦੇ ਹੁੰਦੇ ਫੇਰ ਕਿਤੇ ਜਾ ਕੇ ਚੀਜ਼ ਪਸੰਦ ਆਉਂਦੀ ਆ।
ਸਾਡੀ ਤਾਂ ਆਦਤ ਹੀ ਐ ਹੁੰਦੀ ਹੈ। ਸਾਨੂੰ ਤਾਂ ਜਿਹੜੀ ਪੈਂਟ ਦੇ ਦੀ ਓਕੇ ਆ ਬਸ ਹੁਣ ਦੇ।
ਫਿਰ ਤੁਸੀਂ ਮੁੰਡੇ ਆਉਣਾ, ਅਸੀਂ ਕੁੜੀਆਂ। ਚਲਾ ਦੇ ਸੂਟ ਇਹਦਾ ਸਾਈਜ਼
ਸਾਈਜ਼ ਆਹੀ ਹੈ, ਐਵੇਂ ਆਊਗਾ ਤੁਹਾਡੇ।
ਥੋੜੀ ਫਿਟਿੰਗ ਕਰ ਲਈ ਨਾ, ਜੇ ਫਿਟਿੰਗ ਤੇ ਨਾ ਆਇਆ ਤਾਂ।
ਅੱਛਾ, ਇਹ ਦੂਜੇ ਹੀ ਆ ਸੀਤਾ ਤੋਂ ਆਇਆ।
ਹੂੰ।
ਅੱਛਾ ਠੀਕ ਆ, ਬਸ ਸੈਟਿੰਗ ਕਰਾਉਣੀ ਪਊ ਫਿਰ ਇੱਕ ਵਾਰੀ ਇਹਦੀ।
ਮਾੜੀ ਜੀ ਹੋਊਗੀ ਸੈਟਿੰਗ।
ਹਾਂ ਹਾਂ
ਵੈਸੇ ਇਹ ਨਾ ਪਾਕਿਸਤਾਨੀ ਤੇ ਖੁੱਲੇ ਆ, ਮਤਲਬ
ਜੇ ਤੂੰ ਨਹੀਂ ਪਾਉਣਾ,
ਖੁੱਲੇ ਸੋਹਣੇ ਲੱਗਦੇ ਆ।
ਹਾਂ, ਇਹ ਖੁੱਲੇ
ਮੰਮੀ ਨੂੰ ਫੜਾ ਦੀ ਬਸ।
ਹਾਂ, ਖੁੱਲੇ ਦੇਖਿਆ ਮੈਂ, ਹਾਂ ਵੀਡੀਓ 'ਚ ਦੇਖਿਆ।
ਸੋਹਣੇ ਲੱਗਦੇ।
ਨਹੀਂ, ਮੰਮੀ ਨੂੰ ਫੜਾ ਦੀ ਬਸ।
ਪਾ ਕੇ ਦਿਖਾ।
ਪਾ ਕੇ ਦੇਖ।
ਉਹ ਸੋਹਣਾ ਮੇਰੇ ਤੇ। ਉਹ ਪਾ ਕੇ ਦਿਖਾਵਾਂ।
ਦੇਖ ਲਓ।
ਚਲੋ ਆ ਗਈ।
ਚੰਗੀ ਤਰ੍ਹਾਂ ਲਗਾ ਲਓ ਚੰਗਾ ਕਟਨ।
ਲੱਗਦਾ।
ਝੋਲੇ ਚ ਪਾਉ।
ਹੁਣ
ਸਾਈ
ਲਾਇਆ।
ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ,
ਹਾਂ ਜੀ, ਮੈਂ ਵੀ
ਆ ਗਈ ਮੈਂ ਵੀ।
ਸੰਮੇ ਗੱਤਣੇ ਵੰਗਾ ਚੜਾ ਦੇ ਮਾਈ।
ਐਮੀ ਆ ਆ ਲੈ।
ਆ ਸਟਿਚ ਕਰਵਾ ਲੱਗੇ ਨਾ, ਇਹਨੂੰ ਕਹਿੰਦੇ ਨੇ ਪਾਕਿਸਤਾਨੀ ਬਾਹਾਂ।
ਠੀਕ ਆ।
ਨਹੀਂ ਜੱਜ ਵੀਰੇ, ਕੀ ਬਣਿਆ ਵਸ ਤੇਰੇ ਭਰਾ?
ਮੇਰਾ ਭਰਾ ਬਣਿਆ ਹੋਇਆ ਸੀ।
ਕਿਵੇਂ ਲੱਗਦਾ ਜੀ ਕਲਰ ਕਲਰ ਕਿਵੇਂ?
ਹੂੰ
ਮੈਨੂੰ ਦੱਸ ਦੋ, ਮੈਂ ਹੋਰ ਲੈ ਲੈਂਦੀ ਹਾਂ, ਮੈਂ ਫੜ ਲਊ।
ਇਹ ਹੈ।
ਇਹ ਵੀ ਵਿੱਚ ਹੀ ਹੈ।
ਦੱਸੋ ਮੈਂ ਸੋਹਣਾ ਲੱਗਦਾ
ਮੇਰਾ ਸਹੀ ਹੈ, ਸਟਿਚਿੰਗ ਕਰਾ ਵਧੀਆ। ਹੂੰ, ਸਟਿਚਿੰਗ ਕਰਾ ਕੇ ਜਮਾ ਫਿੱਟ ਹੋ।
ਉਹ ਦੇਖ ਲਓ ਪਰੀਆਂ।
ਸੱਚ ਤਾਂ ਨਹੀਂ ਹੈਗਾ ਨਾ? ਆ ਲੈ ਲਾਂਗਾ।
ਨਹੀਂ ਨਹੀਂ, ਆਏ ਬਣਾ ਲਈ ਇੱਕ ਵੀਡੀਓ।
ਚਲੋ ਚੱਲ
ਇੱਕ ਤੇ ਵੀਡੀਓ ਸਾਡੀ Song ਤੇ ਬਣਾ ਲਓ।
ਓਕੇ ਆ ਜੀ।
ਜਦੋਂ ਕਿਤੇ ਫੰਕਸ਼ਨ ਤੇ ਗਈ ਨਾ, ਮੈਂ ਪਾ ਕੇ ਜਾਣਾ ਜਿੱਥੇ ਮੈਂ ਕੋਈ ਫੰਕਸ਼ਨ ਹੋਵੇ।
ਆ ਲਾ ਕੁਆ ਕੇ ਕਲਾਮ ਕਾਈ ਬੈਠੇ।
ਤੇ ਇਹੀ ਤਾਂ ਟ੍ਰੈਂਡ ਹੈ, ਇਹੀ ਤਾਂ ਦਿਖਾਣਾ ਹੈ।
ਲਓ ਚਲੋ
ਹੂੰ
ਚੱਲੀਏ।
ਮੈਂ ਚੱਕ ਸਕਦੀ ਹਾਂ ਨਾ?
ਹਾਂ, ਚੱਕ ਲਓ।
ਚੱਕੋ ਜੀ, ਜਿਨ੍ਹਾਂ ਨੇ ਖਲਾਰਾ ਪਾਇਆ ਚੱਕੋ।
ਮਣੀ, ਵੀਡੀਓ ਸ਼ੂਟ ਕਰਨੀ ਸੀ ਇੱਕ। ਚੱਕੀ ਇਹਨਾਂ ਨੂੰ ਇੱਧਰ ਨੂੰ ਕਰ। ਸਾਰਿਆਂ ਨੂੰ ਚੱਕਣਾ? ਹਾਂ, ਇੱਧਰ ਨੂੰ ਕਰ ਜਾਂ ਪਿੱਛੇ ਨੂੰ ਕਰ ਦੇ। ਕੋਈ ਤੁਹਾਡੇ Song।
ਜੀ ਆਪਾਂ ਕੱਪੜੇ ਲੈ ਲਏ ਤਾਂ ਦੀਦੀ ਨੇ ਆਪਾਂ ਨੂੰ ਗਿਫਟ ਦਿੱਤਾ।
ਉਹਨੂੰ ਕਿ ਆ ਗਿਆ ਹੁਣ
ਬਹੁਤ ਬਹੁਤ
Thank you so much,
ਗਾਂ ਦੀ ਬਾਹਲੀ ਆ ਯਾਰ ਉਹ ਵੀ।
ਧੰਨਵਾਦ ਜੀ ਤੁਹਾਡਾ ਸਾਡੀ ਸ਼ਾਪ ਤੇ ਆਉਣ ਲਈ, ਠੀਕ ਹੈ।
thank you so much.
ਕੋਈ ਗੱਲ ਨਹੀਂ।
ਓਕੇ ਜੀ,
ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡੀ ਸ਼ਾਪ ਤੇ ਆ ਕੇ। ਸਾਰਿਆਂ ਨੂੰ ਤੁਸੀਂ ਜ਼ਰੂਰ,
ਬਈ ਸਟਾਫ।
ਬਹੁਤ ਘੈਂਟ ਕੰਮ, ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਕੰਮ ਤਾਂ ਮੱਝੇ ਬਹੁਤ ਘੈਂਟ ਆ।
ਹੋਰ ਠੀਕ ਹੈ ਬਾਈ? ਚੱਲ ਚੱਲ ਚੱਲੀਏ ਫਿਰ ਆਪਾਂ ਘਰੇ ਚੱਲੀਏ ਹੁਣ ਆਪਾਂ।
ਆਪਾਂ ਨੂੰ ਤਾਂ ਗਿਫਟ ਮਿਲ ਗਿਆ ਜੀ।
ਚਲੋ ਚਲੋ ਘਰੇ ਚੱਲਦੇ ਚਲੋ। ਠੀਕ ਹੈ ਆਂਟੀ,
ਠੀਕ ਹੈ ਬੱਚੇ,
ਠੀਕ ਹੈ ਜੀ, thank you.
ਠੀਕ ਹੈ ਆਂਟੀ ਜੀ, ਠੀਕ।
ਠੀਕ ਹੈ ਬੱਚੇ, ਆਇਆ ਕਰੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫ੍ਰੀ ਟਾਈਮ ਹੋ ਗਿਆ, ਆਵਾਂਗੇ ਆਪਾਂ, ਫ੍ਰੀ ਟਾਈਮ ਹੋ ਗਿਆ।
ਪਰਮਾਤਮਾ ਤੁਹਾਡਾ ਕੰਮ ਹੋਰ ਵਧਾਵੇ, ਬਹੁਤ ਵਧੀਆ ਲੱਗਿਆ।
ਠੀਕ ਹੈ, ਠੀਕ ਹੈ।
ਹਾਂਜੀ, ਕੋਈ ਨਹੀਂ, ਅਸੀਂ ਆਉਂਦੇ ਜਾਂਦੇ ਰਵਾਂਗੇ ਜੀ, ਕੋਈ ਨਹੀਂ।
ਚੱਲੀਏ ਵਾ, ਚਲੋ ਚਲੋ ਚੱਲੀਏ ਫਿਰ ਬਾਈ।
ਠੀਕ ਹੈ, ਚਲੋ। ਇੱਥੇ ਆਇਆ ਬਹੁਤ ਘੱਟ ਵਧੀਆ ਪ੍ਰਾਈਸ।
ਹਾਂਜੀ, ਤੇ ਪੁਲ ਚੱਲ ਪਿਆ ਤੇ ਆਹ ਦੇਖੋ ਨਿਊਜ਼ ਰਿਪੋਰਟ ਕਰੀ ਜਾਂਦੇ ਇੱਥੇ।
ਇੱਧਰ
ਚਲੋ ਵੀ ਆਪਾਂ ਤਾਂ ਹੁਣ ਬਾਅਦ ਚ ਹੀ ਰਵਾਂਗੇ।
ਆਪਾਂ ਵੀ ਜਾਣਾ ਸਾਰੇ
ਵੀ ਬਹੁਤ ਘੰਟਾ ਬਾਕੀ ਕੰਮ ਚੱਲੀ ਜਾਂਦਾ।
ਸਿੱਧਾ ਹੀ ਦੱਬੀ ਆਉਂਦਾ ਉੱਲੂ ਜਿਹਾ ਭੈਣ।
ਅੱਛਾ ਜੀ, ਕੋਈ ਨਹੀਂ, ਟਾਈਮ ਹੋ ਜਾਂਦੀ ਯਾਰ।
ਇੱਥੋਂ ਮੈਂ ਬੱਸ ਦੇਖ
ਅੱਛਾ।
ਬਾਕੀ ਖੁਸ਼ ਰਹੋ।